ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਮੰਡੀ ਹਿਮਾਚਲ ਪ੍ਰਦੇਸ਼ ਬੱਸ ਸਟੈਂਡ ਤੇ। ਇੱਥੋਂ ਚੌਵੀ ਕਿਲੋਮੀਟਰ ਅੱਗੇ ਚੱਲਾਂਗੇ ਰਵਾਲਸਰ ਸਾਹਿਬ। ਇੱਥੋਂ ਕੋਈ ਵੀ ਪ੍ਰਾਈਵੇਟ ਜਾਂ ਐਚ ਆਰ ਟੀ ਸੀ ਦੀ ਬੱਸ ਰਾਹੀਂ ਤੁਸੀਂ ਜਾਂ ਟੈਕਸੀ ਰਾਹੀਂ ਤੁਸੀਂ ਜਾਂ ਆਪਣੇ ਸਾਧਨ ਰਾਹੀਂ ਤੁਸੀਂ ਰਵਾਲਸਰ ਪਹੁੰਚ ਜਾਂਦੇ ਹੋ। ਰਵਾਲਸਰ ਬੱਸ ਸਟੈਂਡ ਤੋਂ ਥੋੜਾ ਪਿੱਛੇ ਆ ਕੇ ਇਹ ਗੇਟ ਹੈ, ਜਿੱਥੇ ਸਾਹਮਣੇ ਬੋਰਡ ਲੱਗਾ ਹੈ ਇਤਿਹਾਸਕ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਤੇ ਰਵਾਲਸਰ ਪੰਚਾਇਤ ਵੱਲੋਂ ਇਹ ਬਹੁਤ ਹੀ ਖੂਬਸੂਰਤ ਗੇਟ ਬਣਾਇਆ ਗਿਆ ਹੈ। ਦਰਵਾਜ਼ਾ ਦਰਵਾਜ਼ੇ ਤੋਂ ਅੰਦਰ ਜਦ ਪ੍ਰਵੇਸ਼ ਕਰਦੇ ਹਾਂ ਤੇ ਤੁਹਾਨੂੰ ਕਾਫੀ ਸਟਾਲ ਮਿਲਣਗੇ ਖਾਣ ਪੀਣ ਦੇ, ਅਤੇ ਨਾਲ ਹੀ ਸੱਜੇ ਹੱਥ ਇਹ ਖੂਬਸੂਰਤ ਮੋਨੈਸਟਰੀ ਦਿਖੇਗੀ, ਜਿਸ ਦਾ ਆਕਰਸ਼ਣ ਬਹੁਤ ਵਧੀਆ ਹੈ। ਤੇ ਨਾਲ ਹੀ ਰਾਈਟ ਹੈਂਡ ਜਿਹੜਾ ਹੈਗਾ ਇਹ ਰਸਤਾ, ਉਹ ਗੁਰਦੁਆਰਾ ਸਾਹਿਬ ਦਾ ਹੈ, ਤੇ ਲੈਫਟ ਹੈਂਡ ਜੋ ਅਸੀਂ ਚੱਲ ਜਾਂਦੇ ਹਾਂ ਰਵਾਲਸਰ ਨੂੰ। ਅਤੇ ਸਾਹਮਣੇ ਹੀ ਇਹ ਬਹੁਤ ਹੀ ਖੂਬਸੂਰਤ ਹਿਮਾਚਲ ਪਰਯਟਨ ਵੱਲੋਂ ਇਹ ਇੱਕ ਸ਼ੈਲਟਰ ਬਣਿਆ ਹੋਇਆ ਹੈ, ਜਿੱਥੇ ਲਿਖਿਆ ਹੋਇਆ ਹੈ ਹਿਮਾਚਲ ਟੂਰਿਜ਼ਮ। ਤੇ ਇੱਥੋਂ ਅਸੀਂ ਬੈਠ ਕੇ ਝੀਲ ਦਾ ਬਹੁਤ ਖੂਬਸੂਰਤ ਜਿਹੜਾ ਨਜ਼ਾਰਾ ਦੇਖ ਸਕਦੇ ਹਾਂ। ਸਾਹਮਣੇ ਬਹੁਤ ਖੂਬਸੂਰਤ ਮੰਦਿਰ, ਬੌਧ ਮੱਠ ਤੇ ਉੱਚੇ ਉੱਚੇ ਪਹਾੜ, ਹਰੇ ਭਰੇ ਦਰਖਤ, ਬਹੁਤ ਹੀ ਖੂਬਸੂਰਤ ਮਨਮੋਹਕ, ਮਨ ਨੂੰ ਲੁਭਾਉਂਦਾ ਹੋਇਆ ਦ੍ਰਿਸ਼ ਰਵਾਲਸਰ ਲੇਕ ਦਾ ਹੈ। ਪਰ ਅਸੀਂ ਇਸ ਵੀਡੀਓ ਵਿੱਚ ਤੁਹਾਨੂੰ ਸਿਰਫ ਗੁਰਦੁਆਰਾ ਸਾਹਿਬ ਲੈ ਕੇ ਚੱਲਾਂਗੇ। ਤੇ ਅਸੀਂ ਪਹੁੰਚ ਗਏ ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਸਥਾਨ ਤੇ, ਇੱਕ ਗੁਰਦੁਆਰਾ ਸ੍ਰੀ ਰਵਾਲਸਰ।
ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਅਸੀਂ ਆਏ ਸੀ ਮੰਡੀ ਤੋਂ ਅੱਗੇ ਰਵਾਲਸਰ ਸਾਹਿਬ, ਤੇ ਇੱਕ ਬਹੁਤ ਹੀ ਰਮਣੀਕ ਸਥਾਨ ਆ। ਇਸ ਵੀਡੀਓ ਵਿੱਚ ਅਸੀਂ ਅੱਜ ਦੇਖਾਂਗੇ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ, ਰਵਾਲਸਰ, ਮੰਡੀ, ਹਿਮਾਚਲ। ਪਿਆਰੀ ਸਾਧ ਸੰਗਤ ਜੀ, ਅਸੀਂ ਦਰਸ਼ਨ ਤੋਂ ਪਹਿਲਾਂ ਪਹਿਲਾਂ ਤੁਹਾਡੇ ਨਾਲ ਇੱਥੋਂ ਦੇ ਇਤਿਹਾਸ ਦੀ ਗੱਲ ਕਰ ਲਈਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਰਵਾਲਸਰ ਸਾਹਿਬ। ਇਸ ਸਥਾਨ ਦਾ ਪਹਿਲਾ ਨਾਮ ਹਰੀਦੇਸ਼ਵਰ, ਹਰੀ ਦਾ ਹਿਰਦਾ ਸੀ। ਇਸ ਧਰਤੀ ਉੱਪਰ ਗੁਰੂ ਜੀ ਨਾਲ ਉਹਨਾਂ ਦੇ ਮਾਤਾ ਜੀ ਮਹਿਲ ਮਾਤਾ ਸੁੰਦਰੀ ਜੀ, ਮਾਤਾ ਜੀਤੋ ਜੀ, ਚਾਰ ਸਾਹਿਬਜ਼ਾਦੇ ਅਤੇ ਬੇਅੰਤ ਸਿੰਘਾਂ ਸਮੇਤ ਸਤਾਰਾਂ ਸੌ ਇੱਕ ਈਸਵੀ ਦੀ ਵਿਸਾਖੀ ਨੂੰ ਚਰਨ ਪਾਉਂਦੇ ਹਨ।
ਗੁਰੂ ਸਾਹਿਬ ਦਾ ਇਸ ਸਥਾਨ ਉੱਤੇ ਆਉਣ ਦਾ ਉਦੇਸ਼ ਪਹਾੜੀ ਰਾਜਿਆਂ ਦੇ ਛਲ ਨੂੰ ਪ੍ਰਗਟ ਕਰਨਾ ਸੀ, ਕਿਉਂਕਿ ਇਹਨਾਂ ਰਾਜਿਆਂ ਨੇ ਚਲਾਕੀ ਨਾਲ ਗੁਰੂ ਜੀ ਨੂੰ ਇੱਥੇ ਸੱਦਿਆ ਸੀ। ਇੱਥੇ ਗੁਰੂ ਜੀ ਨੇ ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਲਈ ਕਿਹਾ, ਪਰ ਰਾਜਿਆਂ ਨੇ ਵੱਖਰਾ ਅੰਮ੍ਰਿਤ ਛਕਾਉਣ ਲਈ ਕਿਹਾ। ਗੁਰੂ ਜੀ ਨੇ ਕਿਹਾ, ਇਹ ਖੰਡੇ ਬਾਟੇ ਦਾ ਅੰਮ੍ਰਿਤ ਸਭ ਵਰਨਾਂ ਲਈ ਸਾਂਝਾ ਹੈ ਅਤੇ ਬਚਨ ਉਚਾਰਨ ਕੀਤਾ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਜੇ ਯਾਦ ਕਰੇ ਹਮਰੀ ਗੁਰਿਆਈ। ਸ਼੍ਰੀ ਰਵਾਲਸਰ ਸਾਹਿਬ ਦੀ ਮੌਜੂਦਾ ਇਮਾਰਤ ਉੱਨੀ ਸੌ ਤੀਹ ਈਸਵੀ ਵਿੱਚ ਮੰਡੀ ਦੇ ਰਾਜੇ ਨੇ ਬਣਵਾਈ ਸੀ। ਗੁਰੂ ਦੀਆਂ ਸੰਗਤਾਂ ਰਵਾਲਸਰ ਦੇ ਦਰਸ਼ਨ ਕਰਕੇ ਆਪਣੀਆਂ ਮਨੋਕਾਮਨਾ ਪੂਰਨ ਕਰਦੀਆਂ ਹਨ। ਆਓ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ, ਗੁਰੂ ਗੋਬਿੰਦ ਸਿੰਘ ਸ਼ਾਹੇ।
ਇਸ ਪਾਵਨ ਪਵਿੱਤਰ ਸਥਾਨ ਨੂੰ ਬਹੁਤ ਹੀ ਖੂਬਸੂਰਤ ਫੁੱਲਾਂ, ਬੂਟਿਆਂ, ਪੌਦਿਆਂ ਨਾਲ ਸਜਾਇਆ ਹੋਇਆ ਹੈ ਅਤੇ ਛਾਂ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੈ। ਗੋਲਡਨ ਸ਼ੈਲਟਰ ਬਹੁਤ ਹੀ ਖੂਬਸੂਰਤ ਹੈ। ਅਸੀਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ ਇੱਥੇ ਲਿਖਿਆ ਹੋਇਆ ਹੈ ਅਤੇ ਆਓ ਚੱਲਦੇ ਹਾਂ ਅੰਦਰ ਤੇ ਨਤਮਸਤਕ ਹੁੰਦੇ ਹਾਂ ਗੁਰੂ ਪਿਤਾ ਦੇ ਚਰਨਾਂ ਵਿੱਚ। ਸੁੰਦਰ ਪਾਲਕੀ ਸਾਹਿਬ ਦੇ ਵਿੱਚ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ, ਗੁਰੂ ਗੋਬਿੰਦ ਸਿੰਘ।
ਇਸ ਪਾਵਨ ਸਥਾਨ ਤੇ ਸਵੇਰੇ ਸ਼ਾਮ ਨੂੰ ਗੁਰਬਾਣੀ ਦੇ ਪ੍ਰਵਾਹ ਚੱਲਦੇ ਹਨ ਅਤੇ ਕੀਰਤਨ ਦਰਬਾਰ ਸਜਦੇ ਹਨ।
ਹਕ ਹਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਲੰਗਰ ਹਾਲ ਦੇ ਨਾਲ ਹੀ ਇਹ ਗੱਠੜੀ ਘਰ ਹੈ, ਜਿੱਥੇ ਭਾਰੀ ਸਮਾਨ ਆਪਾਂ ਰੱਖ ਸਕਦੇ ਹਾਂ ਆਪਣਾ ਅਤੇ ਲੰਗਰ ਹਾਲ ਦੇ ਅੰਦਰ ਚੱਲਦੇ ਹਾਂ। ਇਸ ਸਥਾਨ ਤੇ ਸੰਗਤਾਂ ਚੌਵੀ ਘੰਟੇ ਲੰਗਰ ਪ੍ਰਸ਼ਾਦਾ ਛਕ ਸਕਦੀਆਂ ਹਨ। ਬਹੁਤ ਹੀ ਵਧੀਆ ਲੰਗਰ ਹਾਲ ਦਾ ਪ੍ਰਬੰਧ ਹੈ। ਸੰਗਤਾਂ ਇਸ ਸਥਾਨ ਤੇ ਦੂਰ ਦੂਰ ਤੋਂ ਆਉਂਦੀਆਂ ਅਤੇ ਲੰਗਰ ਪ੍ਰਸ਼ਾਦਾ ਛਕਦੀਆਂ ਅਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਭਰਦੀਆਂ ਹਨ। ਗੁਰਦੁਆਰਾ ਸਾਹਿਬ ਤੋਂ ਹੇਠਾਂ ਵੀ ਇੱਕ ਖੁੱਲ੍ਹੀ ਪਾਰਕਿੰਗ ਹੈ, ਪਰ ਇਹ ਗੁਰਦੁਆਰਾ ਸਾਹਿਬ ਦੀ ਫ੍ਰੀ ਆਫ ਕਾਸਟ ਪਾਰਕਿੰਗ ਹੈ ਅਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਇਹ ਰਿਹਾਇਸ਼ੀ ਕਮਰਿਆਂ ਦਾ ਪ੍ਰਬੰਧ ਹੈ, ਜਿੱਥੇ ਦੂਰ ਦੁਰੇਡੇ ਤੋਂ ਆਉਣ ਵਾਲੀਆਂ ਸੰਗਤਾਂ ਵਿਸ਼ਰਾਮ ਕਰ ਸਕਦੀਆਂ ਹਨ। ਇਸ ਸਥਾਨ ਤੋਂ ਪੂਰੇ ਰਵਾਲਸਰ ਦਾ ਅਤੇ ਝੀਲ ਦਾ ਖੂਬਸੂਰਤ ਨਜ਼ਾਰਾ ਦੇਖਿਆ ਜਾ ਸਕਦਾ ਹੈ।
ਗੁਰੂ ਗੋਬਿੰਦ ਸਿੰਘ ਖਸਮ ਰਾਜਾ ਕਾ, ਗੁਰੂ ਗੋਬਿੰਦ।
ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਲਈ ਖਿਮਾ ਦੇ ਜਾਚਕ ਹਾਂ। ਸੰਗਤਾਂ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਅਰਦਾਸ ਕਰਨੀ, ਅਜਿਹੀਆਂ ਵੀਡੀਓ ਤੁਹਾਡੀ ਸੇਵਾ ਵਿੱਚ ਲੈ ਕੇ ਆਉਂਦੇ ਰਹੀਏ।